ਦੋਸਤੋ, ਪਿਛਲੇ ਦਿਨੀਂ ਭਾਰਤ ਪਾਕਿਸਤਾਨ ਦੀ ਜੰਗ ਲੱਗ ਗਈ। ਉਹ ਤਾਂ ਜੋ ਹੋਇਆ ਹੋਇਆ ਹੀ, ਜਿਹੜਾ ਗੋਦੀ ਮੀਡੀਆ ਨੇ ਜ਼ੋਰ ਲਾਇਆ ਜਾਂ ਪਾਕਿਸਤਾਨੀ ਮੀਡੀਆ ਨੇ ਜ਼ੋਰ ਲਾਇਆ, ਸਾਰਾ ਮੀਡੀਆ ਝੂਠਾ ਨਹੀਂ ਹੈਗਾ। ਵਿੱਚ ਕੁਛ ਚੈਨਲ ਇਹੋ ਜਿਹੇ ਆ ਕਿ ਉਹਨੇ ਇੰਨਾ ਜ਼ੋਰ ਲਾਇਆ, ਇੰਨਾ ਝੂਠ ਤੂਫਾਨ ਬੋਲਿਆ, ਕੋਈ ਜਾਣਕਾਰੀ ਪ੍ਰਧਾਨ ਮੰਤਰੀ ਵੱਲੋਂ ਨਹੀਂ, ਕੋਈ ਹੋਮ ਮਿਨਿਸਟਰ ਵੱਲੋਂ ਨਹੀਂ, ਕੋਈ ਰਕਸ਼ਾ ਮੰਤਰੀ ਵੱਲੋਂ ਨਹੀਂ, ਕੋਈ ਫੌਜ ਦੇ ਅਧਿਕਾਰੀ ਵੱਲੋਂ ਨਹੀਂ ਜਾਣਕਾਰੀ ਇਹਨਾਂ ਚੈਨਲਾਂ ਨੂੰ ਮਿਲੀ। ਕੋਈ ਆਵਾ ਗਾਉਣੇ ਜੀ, ਮੇਰਾ ਖਿਆਲ ਆ ਕਿ ਉਨੇ ਬੰਬ ਭਾਰਤ ਕੋਲ ਨਹੀਂ ਹੋਣੇ, ਉਨੇ ਬੰਬ ਪਾਕਿਸਤਾਨ ਕੋਲ ਨਹੀਂ ਹੋਣੇ, ਜਿੰਨੇ ਸਾਡੇ ਗੋਦੀ ਮੀਡੀਆ ਨੇ ਚਲਾਤੇ, ਜਾਂ ਪਾਕਿਸਤਾਨ ਦੇ ਨੇ ਵੀ ਵਿੱਚ ਕੁਛ ਝੂਠੇ ਚੈਨਲ ਨੇ ਇੰਨੇ ਬੰਬ ਚਲਾਤੇ ਆ, ਆਹ ਹੋ ਗਿਆ, ਜੇ ਹੋ ਗਿਆ, ਇੰਨੀ ਇੰਨੀ ਦੁਨੀਆ ਡਰਾਤੀ ਫੜ ਕੇ। ਕਿ ਮੇਰਾ ਕਹਿਣ ਦਾ ਮਤਲਬ ਕਿ ਇੰਨੀ ਵੀ ਨਹੀਂ ਚਮਚਾਗਿਰੀ ਕਰਨੀ ਚਾਹੀਦੀ, ਇੰਨਾ ਵੀ ਨਹੀਂ ਝੂਠ ਬੋਲਣਾ ਚਾਹੀਦਾ ਕਿ ਅਸੀਂ ਦੇਸ਼ ਦੀ ਜਨਤਾ ਨੂੰ ਡਰਾਏ ਦਈਏ। ਕੁਛ ਮੀਡੀਆ ਦੇ ਚੈਨਲ ਹੈਗੇ ਆ ਜਿਹੜੀ ਸੱਚੀ ਨਿਊਜ਼ ਦਿੰਦੇ ਸੀ, ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਲੋਕ ਆਪਣੇ ਆਪਣੇ ਟੈਲੀਵਿਜ਼ਨ ਔਨ ਕਰਦੇ ਸੀ ਕਿ ਸਾਨੂੰ ਜੰਗ ਬਾਰੇ ਕੋਈ ਨਿਊਜ਼ ਮਿਲੇ। ਜਦੋਂ ਝੂਠੀਆਂ ਅਫਵਾਹਾਂ ਦੇਈ ਜਾਂਦੇ ਸੀ, ਲੋਕਾਂ 'ਚ ਬਹੁਤ ਐਤਕੀ ਘਬਰਾਹਟ ਪਾਈ ਗਈ ਆ। ਸ਼ੁਕਰ ਆ ਮਾਲਕ ਦਾ, ਉਸ ਵਾਹਿਗੁਰੂ ਦਾ, ਹੁਣ ਜੰਗ ਬੰਦ ਕਰਾਤੀ ਆ, ਦੋਹਾਂ ਦੇਸ਼ਾਂ 'ਚ ਸ਼ਾਂਤੀ ਆ ਗਈ ਆ। ਕਿ ਭਾਰਤ ਔਰ ਪਾਕਿਸਤਾਨ ਦੀ ਆਮ ਜਿਹੜੀ ਜਨਤਾ, ਉਹ ਨਹੀਂ ਜੰਗ ਚਾਹੁੰਦੀ। ਹੁਣ ਮਾੜੇ ਅਨਸਰ ਕਿਤੇ ਵੀ ਹੋ ਸਕਦੇ ਆ। ਮਾੜੇ ਅਨਸਰਾਂ ਨੇ ਜਾਂ ਜੋ ਵੀ ਕਰਾਇਆ, ਉਹ ਮਾੜੇ ਅਨਸਰਾਂ ਕਰਕੇ ਹੁੰਦੇ ਆ। ਜੇਕਰ ਉਹ ਮਾੜੇ ਅਨਸਰ ਨਾ ਭਾਰਤ ਵਿੱਚ ਆ ਕੇ ਮਾੜੀਆਂ ਹਰਕਤਾਂ ਕਰਨ ਤਾਂ ਸਾਰੇ ਪਾਸੇ ਸ਼ਾਂਤੀ ਰਹੇ। ਤੇ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਕਿ ਕਿਸੇ ਦੇਸ਼ ਦੀ ਜੰਗ ਨਾ ਲੜੇ। ਜੇ ਜੰਗ ਦੇ ਵਿੱਚ ਜਿੰਨੇ ਨੌਜਵਾਨ ਸ਼ਹੀਦ ਹੁੰਦੇ ਆ, ਕਿੰਨੀਆਂ ਔਰਤਾਂ ਵਿਧਵਾ ਹੁੰਦੀਆਂ, ਕਿੰਨੇ ਬੱਚੇ ਯਤੀਮ ਹੁੰਦੇ ਆ, ਉਹ ਉਹੀ ਜਾਣਨ ਜਿਹੜੇ ਯਤੀਮ ਹੁੰਦੇ ਆ। ਸੋ ਮੈਂ ਫੇਰ ਦੁਬਾਰਾ ਇਹੀ ਗੋਦੀ ਮੀਡੀਆ ਨੂੰ ਬੇਨਤੀ ਕਰਦਾ, ਉਹ ਭਰਾਵੋ, ਇੰਨਾ ਨਾ ਝੂਠ ਬੋਲੋ। ਆਹ ਦੋ ਕੁ ਬੀਬੀਆਂ ਦਾ ਠੇਕਾ ਹੀ ਲੈ ਲਿਆ ਸੀ ਇੰਨਾ ਝੂਠ ਬੋਲਣ ਦਾ, ਕਿੱਦਾਂ ਚਰਲਾ ਚਰਲਾ ਕੇ ਰੌਲਾ ਪਾਉਂਦੀਆਂ ਸੀਆਂ, ਆਹ ਹੋ ਗਿਆ, ਆਹ ਹੋ ਗਿਆ। ਇੱਕ ਨਾਲ ਭਾਈ ਵੀ ਬੋਲਦਾ ਹੁੰਦਾ ਕਈ ਵਾਰੀ, ਇੱਕ ਵਾਰੀ ਬੀਬੀ ਹੁੰਦੀ, ਇੱਕ ਪਾਸੇ ਭਾਈ ਬੈਠਾ ਹੁੰਦਾ, ਇੰਨਾ ਝੂਠ ਤੂਫਾਨ ਬੋਲਿਆ। ਭਰਾਵੋ, ਮਿੰਨਤ ਦੀ ਗੱਲ, ਇੰਨਾ ਨਾ ਝੂਠ ਬੋਲੋ, ਜਿਹੜੀ ਸੱਚਾਈ ਹੈ ਉਹ ਸਾਹਮਣੇ ਲਿਆਓ। ਵਾਹਿਗੁਰੂ ਤੋਂ ਡਰੋ। ਤੇ ਮੈਂ ਇਹਨਾਂ ਸ਼ਬਦਾਂ ਨਾਲ ਰਜਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।